ਕੀ ਕਰਾਂ ਮੈਂ, ਗਲਤੀ ਬਹੁਤ ਹੋ ਗਈ ਮੈਥੋਂ ਤਾਂ।
ਹਾਂਜੀ। ਹਾਂਜੀ।
ਕਹਿੰਦੀ ਮੈਂ ਉਹਨੇ ਐਂ ਤੇ ਦੱਸਤਾ, ਕਹਿੰਦੀ ਤੂੰ ਉਹਦਾ ਜਦੋਂ ਪਾਣੀ ਫੜਿਆ ਸੀ ਨਾ, ਉਦੋਂ ਉਹ ਉਦੋਂ ਤੂੰ ਡੋਲਣ ਦੀ ਸਲਾਹ ਕਰੀ ਅਤੇ ਫਿਰ ਉਹਨੂੰ ਪੁੱਛਿਆ ਵੀ ਮੈਂ ਮੂੰਹ ਧੋ ਲਾਂ, ਮੂੰਹ ਧੋਣ ਦੇ ਬਹਾਨੇ ਕਹਿੰਦੀ ਕਿ ਤੂੰ ਡੋਲ੍ਹਿਆ, ਫਿਰ ਡੋਲ੍ਹਿਆ ਤਾਂ ਫਿਰ ਮੈਨੂੰ ਤਾਂ ਹੁਣ ਆਹ ਜਦੋਂ ਮੈਂ ਚੂਸਿਆ ਨਾ, ਮੈਨੂੰ ਤੇਰੇ ਸਾਰੇ ਕੰਮਾਂ ਦਾ ਪਤਾ ਲੱਗ ਗਿਆ ਵੀ ਕੀ ਕਰਕੇ ਆਇਆ ਤੂੰ।
ਹਾਂਜੀ। ਹਾਂਜੀ। ਹਾਂਜੀ।
ਫਿਰ ਫਿਰ ਉਹ ਕਹਿੰਦਾ ਮੈਥੋਂ ਤਾਂ ਬਾਹਲੀ ਗਲਤੀ ਹੋ ਗਈ, ਪੀ ਲੈਂਦਾ ਪਾਣੀ ਤਾਂ ਫਿਰ ਮੈਂ ਤਾਂ ਖਬਰਾਂ ਕਿੱਥੇ ਜਾ ਕੇ ਖੜ੍ਹਦਾ।
ਹਾਂਜੀ।
ਉਹਨੇ ਉਹਨੇ ਆਖਿਆ ਫਿਰ ਮੈਂ ਹੁਣ ਕੀ ਕਰਾਂ, ਜਾ ਮਾਫੀ ਮੰਗ ਕੇ ਆ।
ਹਾਂਜੀ।
ਔਰ ਰਵਿਦਾਸ ਨੂੰ ਜਾ ਕੇ ਕਹਿੰਦਾ, ਮਹਾਰਾਜ ਮੈਥੋਂ ਹੋ ਗਈ ਗਲਤੀ, ਬਾਹਲੀ ਗਲਤੀ ਹੋ ਗਈ, ਜ਼ਿਆਦੇ ਜ਼ਿਆਦੇ ਗਲਤੀ ਹੋ ਗਈ, ਮੈਂ ਤਾਂ ਮੈਨੂੰ ਮਾਫੀ ਦਿਓ, ਮੈਂ ਤਾਂ ਗਠਾ ਪਾਣੀ ਉਹ ਡੋਲ੍ਹ ਬੈਠਾ।
ਹਾਂਜੀ। ਡੋਲਤਾ, ਹਾਂਜੀ।
ਮੈਂ ਤਾਂ ਫਿਰ ਕਹਿੰਦਾ ਗਲਤੀ ਬਾਹਲੀ ਹੋ ਗਈ ਮੈਥੋਂ ਤਾਂ।
ਹਾਂਜੀ।
ਚੰਗਾ ਚੱਲ ਭੁੱਲ ਹੋ ਗਈ, ਭੁੱਲ ਤਾਂ ਬਖਸ਼ੀ ਜਾਂਦੀ ਹੈ, ਕੋਈ ਨਹੀਂ, ਚੱਲ ਜਾ ਤੇਰਾ ਭ- ਭਲਾ ਹੋ ਜਾਊਗਾ, ਕਹਿੰਦਾ ਤੇਰੇ ਰੰਗ ਲੱਗ ਜਾਂਦੇ।
ਹਾਂਜੀ।
ਚੱਲ।
ਫਿਰ ਕੀ ਹੋਇਆ ਬਾਪੂ ਜੀ?
ਫਿਰ ਕਹਿੰਦਾ ਕਿ ਤੈਨੂੰ ਮੈਂ ਹੋਰ ਦਿਖਾ ਦੇਣਾ ਰੰਗ ਫਿਰ।
ਹਾਂਜੀ।
ਕਹਿੰਦਾ ਹੋਰ ਦਿਖਾ। ਉੱਥੇ ਜਿੱਥੇ ਕੱਪੜ ਜੋੜੇ ਸਿਉਂਦਾ ਸੀ, ਉਹ ਪੱਥਰ ਜਿਹਾ ਜਦੋਂ ਚੱਕਿਆ ਨਾ, ਹੇਠਾਂ ਨਾਲੀ ਪਾਣੀ ਦੀ ਚੱਲੀ ਜਾਵੇ, ਪਾਣੀ ਚੱਲੀ ਜਾਵੇ ਹੇਠਾਂ ਦੀ, ਦਰਿਆ ਵਗੀ ਜਾਵੇ।
ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦਾ ਜੇ ਤੂੰ ਉਹ ਪਾਣੀ ਪੀ ਲੈਂਦਾ ਨਾ, ਤੂੰ ਤਾਂ ਸੁਰਗਾਂ ਨੂੰ ਵਗ ਜਾਂਦਾ, ਦੇਖ ਕੇ ਕੁਛ ਹੋਈ ਜਾਂਦਾ ਹੈ।
ਹਾਂਜੀ। ਹਾਂਜੀ।
ਪਤਾ ਲੱਗਿਆ ਪਿਆ ਕਿ
ਸਾਰੀ ਸ੍ਰਿਸ਼ਟੀ ਦੇ ਦਰਸ਼ਨ ਕਰ ਲਏ।
ਹਾਂ, ਸਾਨੂੰ ਤਾਂ ਸਾਰਾ ਪਤਾ ਲੱਗੀ ਜਾਂਦਾ ਬੈਠਿਆਂ ਨੂੰ, ਇੱਥੇ ਬੈਠਿਆਂ ਨੂੰ।
ਹਾਂਜੀ।
ਤੂੰ ਐਡੀ ਭੁੱਲ ਕਰੀ, ਹੁਣ ਮਾਫੀ ਦੇ ਦਿਓ।
ਹਾਂਜੀ।
ਕਹਿੰਦਾ ਕਹਿੰਦਾ ਚੱਲ ਤੈਨੂੰ ਮਾਫੀ ਹੈ ਹੁਣ, ਕੋਈ ਨਹੀਂ, ਚੱਲ।
ਫਿਰ ਬਾ ਮਾਫ ਕਰਤਾ ਜੀ। ਠੀਕ ਹੈ ਜੀ। ਠੀਕ ਹੈ ਬਾਪੂ ਜੀ, ਫਿਰ thank you.
ਹਾਂ, Thank you.